ਸਾਰੇ ਆਪਣੇ ਨੇ। ਓਨਾ ਚਿਰ ਪਰਾਇਆ ਆਪਣਾ ਜਿੰਨਾ ਚਿਰ ਮਾਇਆ ਨਾਲ ਜੁੜਿਆ ਹੋਇਆ। ਪਰਾਇਆ ਆਪਣਾ ਫਿਰ ਕੀ ਹੈ? ਕੁਝ ਇਹੋ ਜਿਹੀਆਂ ਗੱਲਾਂ ਕਹੀਆਂ ਭਗਤਾਂ ਨੇ ਜਿਹੜੀਆਂ ਉਹਨਾਂ ਦੇ ਧਰਮ ਵਾਲਿਆਂ ਨੂੰ ਨਹੀਂ ਚੰਗੀਆਂ ਲੱਗੀਆਂ। ਲੋਕਾਂ ਰੀਤ ਤੋੜੀ ਨਾ, ਲੋਕਾਂ ਰੀਤ ਤੋੜਦਾ। ਜੇ ਅਸੀਂ ਲੋਕਾਂ ਰੀਤ ਤੋੜੀ ਜਿਹੜੀ ਸਿੱਖਾਂ 'ਚ ਪੈ ਗਈ ਤਾਂ ਸਿੱਖ ਤਾਂ ਸਾਨੂੰ ਨਫ਼ਰਤ ਕਰਨਗੇ ਨਾ। ਜੇ ਲੋਕਾਂ ਰੀਤ ਨਾ ਤੋੜੀਏ, ਲੋਕਾਂ ਰੀਤ ਬੰਨਣ ਹੁੰਦੇ ਨੇ ਬੰਧਨ, ਲੋਕਾਂ ਰੀਤ ਤਾਂ ਬੰਨਣ ਨੇ, ਜੇ ਕੱਟਦੇ ਨਹੀਂ ਤਾਂ ਨਿਰਵੈਰ ਨਹੀਂ ਹੁੰਦੇ। ਬੰਧਨ ਕਾਟ ਭਏ ਨਿਰਵੈਰ।
ਨਿਰਵੈਰ।
ਜਿਹੜੇ ਬੰਧਨਾਂ ਦੇ ਵਿੱਚ ਨੇ ਨਿਰਵੈਰ ਨਹੀਂ ਹੋ ਸਕਦੇ। ਜਿਹੜੇ ਜੋ ਪੰਜੇ ਕਕਾਰਾਂ ਦੇ ਬੰਧਨਾਂ 'ਚ ਨੇ ਨਿਰਵੈਰ ਨਹੀਂ ਹੋ ਸਕਦੇ ਉਹ। ਜਿਹੜੇ ਸਰੀਰ ਦੇ ਬੰਧਨ 'ਚ ਨੇ ਨਿਰਵੈਰ ਨਹੀਂ ਹੋ ਸਕਦੇ। ਇਹ ਪੰਜ ਕਕਾਰ ਤਾਂ ਨਿਰਵੈਰ ਹੋਣ ਵਾਸਤੇ ਨੇ, ਵੈਰ ਵਿਰੋਧ ਕਰਨ ਵਾਸਤੇ ਨਹੀਂ ਹਨ। ਇਹ ਤਾਂ ਨਿਰਵੈਰਤਾ ਦੀ ਨਿਸ਼ਾਨੀ ਸੀ, ਇਹ ਤਾਂ ਨਿਰਵੈਰ ਹੋਣ ਵਾਸਤੇ ਨੇ। ਇਹ ਤਾਂ ਉਹ ਨਿਸ਼ਾਨੀ ਹੈ ਵੀ ਇਹ ਪੰਜੇ ਕਕਾਰਾਂ ਵਾਲਾ ਨਿਰਵੈਰ ਹੁੰਦਾ। ਅਸੀਂ ਪੰਜੇ ਕਕਾਰਾਂ ਨੂੰ ਵੈਰ ਵਿਰੋਧ ਦਾ ਕਾਰਨ ਬਣਾ ਲਿਆ। ਅਜੀਬ ਗੱਲ ਹੈ। ਜਿਹੜਾ ਨਿਸ਼ਾਨੀ ਸਾਨੂੰ ਨਿਰਵੈਰ ਕਰਨ ਵਾਸਤੇ ਪਵਾਈ ਸੀ, ਉਹਨੂੰ ਵੈਰ ਵਿਰੋਧ ਦਾ ਕਾਰਨ ਬਣਾਈ ਬੈਠੇ ਆ। ਇਹ ਲੋਕਾਂ ਰੀਤ, ਇਹ ਲੋਕਾਂ ਰੀਤ ਹੈ, ਇਹ ਹੀ ਤੋੜਨੀ ਹੈ ਲੋਕਾਂ ਰੀਤ। ਤੋੜਾਂਗੇ ਤਾਂ ਦੁੱਖ ਲੱਗੂਗਾ, ਸੱਚ ਬੋਲਾਂਗੇ ਤਾਂ ਭਾਂਬੜ ਮਚੂਗਾ। ਜਿਹੜੇ ਬਣਾਈ ਬੈਠੇ ਨੇ ਉਹਨਾਂ ਨੂੰ ਦੁੱਖ ਲੱਗੂਗਾ ਇਸ ਗੱਲ। ਗੱਲ ਸੱਚ ਹੈ, ਗੱਲ ਸੱਚ ਹੈ, ਭੇਖ ਨਹੀਂ ਹੈ ਕੋਈ। ਕਹੂ ਨਾ ਭੇਖ ਭੀਜੂ, ਦਸਮ ਪਾਤਸ਼ਾਹ ਕਹਿ ਰਹੇ ਨੇ। ਸੱਚਖੰਡ ਤੋਂ ਆਵਾਜ਼ ਆ ਰਹੀ ਹੈ ਜਿਹੜੀ ਬੋਲ ਰਹੇ ਨੇ। ਕਹਿੰਦੇ ਅਸੀਂ ਕਿਸੇ ਭੇਖ ਨੂੰ ਦੇ ਨਾਲ ਸਾਡੇ ਤੇ ਅਸਰ ਨਹੀਂ ਹੁੰਦਾ, ਵੀ ਤੁਹਾਡੇ ਕਕਾਰ ਤਾਂ ਇੱਥੇ ਹੀ ਰਹਿ ਗਏ। ਕਕਾਰ ਨਾਲ ਨਹੀਂ ਪੈਂਦਾ ਕੋਈ। ਇਹ ਤਾਂ ਸਿਰਫ ਨਿਸ਼ਾਨੀ, ਜੇ ਤਾਂ ਕਕਾਰ ਨਿਸ਼ਾਨੀ ਨੇ ਵੈਰ ਵਿਰੋਧ ਖਤਮ ਕਰਨ ਦੇ, ਫਿਰ ਉਸ ਗੱਲ ਨਾਲ ਭਿੱਜੇ ਨੇ ਜਿਹੜੀ ਤੁਹਾਡੇ ਅੰਦਰ ਗੱਲ ਹੈ, ਵੈਰ ਵਿਰੋਧ ਨਹੀਂ ਹੈ, ਉਸ ਭਾਵਨਾ ਨਾਲ ਭਿੱਜੇ ਨੇ। ਵੈਰ ਵਿਰੋਧ ਖਤਮ ਕਰਨ ਵਾਲੀ ਜਿਹੜੀ ਭਾਵਨਾ ਉਹਦਾ ਅਸਰ ਪਿਆ, ਨਾ ਕਿ ਕਕਾਰਾਂ ਦਾ ਪਿਆ ਅਸਰ। ਅਸੀਂ ਕਕਾਰਾਂ ਦਾ ਅਸਰ ਲੈਣਾ ਵੀ ਜੇ ਅਸੀਂ ਕਕਾਰ ਪਾਏ ਨੇ ਅਸੀਂ ਵੈਰ ਵਿਰੋਧ ਤਿਆਗਣਾ, ਅਸੀਂ ਆਪਣੇ ਵਾਸਤੇ ਲੈਣਾ, ਆਪਣੇ ਮਨ ਵਾਸਤੇ ਲੈਣਾ। ਤੈਂ ਕਕਾਰ ਧਾਰਨ ਕੀਤੇ ਨੇ, ਤੈਂ ਵੈਰ ਵਿਰੋਧ ਤੋਂ ਪਰੇ ਜਾਣਾ। ਤੂੰ ਨਹੀਂ ਰੱਖ ਸਕਦਾ ਵੈਰ ਵਿਰੋਧ, ਨਹੀਂ ਕਕਾਰ ਲਾਹ ਦੇ।
ਨਹੀਂ ਲਾ ਦੇ ਸਿੱਖੀ, ਲਾ ਦੇ, ਪਰੇ ਕਰ ਦੇ ਸਿੱਖੀ ਨੂੰ। ਜੇ ਵੈਰ ਵਿਰੋਧ ਦੇ ਵਿੱਚ ਰਹਿਣਾ ਸਿੱਖੀ ਤੇ ਪਰੇ ਹੋ ਜਾ। ਤੂੰ ਕਹੀ ਜਾ ਅਸੀਂ ਸਿੱਖਾਂ, ਤੂੰ ਦਰਗਾਹ ਪ੍ਰਵਾਨ ਨਹੀਂ, ਗੁਰੂ ਕੋਲ ਪ੍ਰਵਾਨ ਨਹੀਂ ਹੈ ਸਿੱਖ। ਭੁਲੇਖੇ ਜਾ ਤੂੰ ਬਹੁਤ ਬੜੇ ਮੈਂ ਸਿੱਖਾਂ, ਇਹ ਭੁਲੇਖਾ ਲਾ ਦੇ। ਇੱਕ ਕਕਾਰਾਂ ਨੇ ਕੁਝ ਨਹੀਂ ਦਵਾਉਣਾ ਤੈਨੂੰ ਜੇ ਤੂੰ ਵੈਰ ਵਿਰੋਧ ਦਾ, ਸਗੋਂ ਮੁਲਜ਼ਮ ਹੈ ਗੁਰੂ ਦਾ। ਨਾਲੇ ਵਰਦੀ ਪਾਈ ਆ ਪੁਲਿਸ ਦੀ, ਨਾਲੇ ਡਕੈਤੀਆਂ ਮਾਰਦਾ। ਪੁਲਿਸ ਦੀ ਵਰਦੀ ਪਾ ਕੇ ਡਕੈਤੀਆਂ ਮਾਰੀ ਦੀਆਂ ਨੇ। ਇੱਕੋ ਜਿਹਾ ਇਨਸਾਫ ਕਰੀਦਾ, ਤੇਰਾ ਮੁੰਡਾ ਡਕੈਤ ਹੈ, ਗੋਲੀ ਉਹਦੇ ਵੀ ਉਹੀ ਮਾਰ, ਜੇ ਅੱਤਵਾਦੀ ਹੈ, ਚਾਹੇ ਤੇਰਾ ਹੀ ਮੁੰਡਾ ਜੇ ਅੱਤਵਾਦੀ ਹੈ, ਗੋਲੀ ਉਹਦੇ ਵੀ ਮਾਰ, ਜੇ ਦੂਏ ਦੇ ਮਾਰਦਾ ਉਹਦੇ ਵੀ ਮਾਰ। ਫਿਰ ਕਾਹਦਾ ਤੇਰਾ ਕਾਹਦਾ ਰਹਿ ਗਿਆ ਉਹ? ਨਾਨਕ ਦੇ ਕਾਹਦੇ ਰਹਿ ਗਏ? ਨਾਨਕ ਨੇ ਚੱਕ ਕੇ ਗੁਰਿਆਈ ਜੀ ਨੂੰ ਜਿਹੜਾ ਕਾਬਲ ਸੀ ਉਹਨੂੰ ਦੇ ਦਿੱਤੀ। ਉੱਥੇ ਆਪਣਾ ਪਰਾਇਆ ਨਹੀਂ ਹੈ ਕੋਈ। ਜਿੱਥੇ ਆਪਣਾ ਪਰਾਇਆ ਉੱਥੇ ਕਕਾਰ ਬੇਕਾਰ ਨੇ। ਇਹ ਦਿਖਾਵਾ ਫਿਰ ਫਿਰ ਤਾਂ ਦਿਖਾਵਾ।
ਆਦ ਪੁਰਖ ਅਦਵੈ ਅਬਿਕਾਰਾ।
ਆਦ ਪੁਰਖ,
ਅਦਵੈ ਅਬਿਕਾਰਾ।
ਆਦ ਪੁਰਖ ਹੈ, ਆਦ ਪੁਰਖ ਦੇ ਨਾਲ ਤੈਂ ਜਾਣਾ ਰਲਣਾ। ਆਦ ਪੁਰਖ ਜਿਹੋ ਜਿਹਾ ਉਹੋ ਜਿਹਾ ਹੀ ਖਾਲਸਾ ਚਾਹੀਦਾ। ਕਹਿੰਦੇ ਨੇ ਨਾ, ਇਹ ਮੈਂ ਮੁਝ ਮੈਂ ਤਾਸ ਮੈਂ ਰੰਚਕ ਨਹੀਂ ਨਾ ਭੇਵ। ਪਰਮੇਸ਼ਰ ਚ ਮੇਰੇ ਚਾਰ ਮੇਰੇ ਖਾਲਸੇ ਚ ਕੋਈ ਫਰਕ ਨਹੀਂ, ਇੱਕ ਗੱਲ ਫੇਰ ਗੱਲ ਬਣਦੀ ਹੈ ਨਾ। ਆ ਮੈਂ ਮੁਝ ਮੈਂ ਤਾਸ ਮੈਂ ਰੰਚਕ ਨਹੀਂ ਨਾ ਭੇਵ, ਇੱਕ ਰੰਚਕ ਜਿੰਨਾ ਵੀ ਭੇਵ ਨਹੀਂ, ਫਰਕ ਨਹੀਂ, ਤੇ ਉਹ ਜਿਹੇ ਬਣਦੇ।
ਅਬਿਕਾਰਾ।
ਅਵਿਕਾਰਾ, ਵਿਕਾਰਾਂ ਤੋਂ ਰਹਿਤ ਹੈ। ਵੈਰ ਵਿਰੋਧ ਦਾ ਵਿਕਾਰ ਹੈ, ਲੋਭ ਦਾ ਵਿਕਾਰ ਹੈ, ਆਪਣਾ ਪਰਾਇਆ ਦਾ ਵਿਕਾਰ ਹੈ। ਵਿਕਾਰ ਨੇ ਅਵਿਕਾਰਾ, ਨਾ ਕੋਈ ਵੈਰੀ ਨਾ ਹੈ ਬੇਗਾਨਾ। ਸਗਲ ਸੰਗ ਸੰਗ ਹਮਕੋ ਬਨ ਆਈ। ਇਹ ਗੱਲ ਕਹਿੰਦੀ ਹੈ ਗੁਰਬਾਣੀ, ਇਹ ਮੰਨਣੀ ਹੈ, ਪੜ੍ਹਨੀ ਨਹੀਂ ਹੈ। ਪੜ੍ਹਨੀ ਇੱਕ ਵਾਰ ਪੜ੍ਹ ਲਈ ਬਥੇਰੀ ਹੈ, ਪੜ੍ਹ ਲਈ ਇੱਕ ਵਾਰ ਹੀ ਬਹੁਤ ਹੈ। ਫਿਰ ਤਾਂ ਟਾਈਮ ਮਨ ਨੂੰ ਬਣਾਉਣ ਤੇ ਲਾਓ। ਰੋਜ਼ ਪਾਠ ਕਰਨ ਦੀ ਕੋਈ ਲੋੜ ਨਹੀਂ। ਰੋਜ਼ ਪਾਠ ਕਦੇ ਕਰਨਾ, ਕਾਹਦੇ ਵਾਸਤੇ ਕਰਨਾ ਪਾਠ? ਜੇ ਮੰਨਣਾ ਤਾਂ ਹੈ ਨਹੀਂ, ਫਿਰ ਕਾਹਦੇ ਵਾਸਤੇ ਕਰਨਾ? ਜਿਹੜੀ ਚੀਜ਼ ਮੰਨਣੀ ਹੀ ਨਹੀਂ ਹੈ ਫਿਰ ਤੋਤਾ ਰਟਣ ਵਾਲੀ ਗੱਲ ਕਰਨੀ ਹੈ। ਇੱਕ ਵਾਰ ਸੁਣ ਲਿਆ ਬਥੇਰਾ। ਪੜਵੜ ਗੱਡੀ ਲੱਦੀ ਹੈ, ਇਹ ਤਾਂ ਹੀ ਲਿਖਿਆ ਸੀ। ਪੜਵੜ ਗੱਡੀ ਲੱਦੀ ਇਹਦਾ ਕੀ ਮਤਲਬ ਹੈ? ਇਹ ਕੁਝ ਕਰ ਰਹੇ ਸੀ ਪਿੱਛੇ, ਤੁਸੀਂ ਵੀ ਉਹੀ ਕੰਮ ਕਰਨ ਲੱਗੇ, ਅਸੀਂ ਵੀ ਉਹੀ ਕੰਮ ਕਰਨ ਲੱਗੇ, ਪ੍ਰਮਾਣ ਕਿਵੇਂ ਹੋ ਜਾਂਗੇ? ਇਹ ਨਹੀਂ ਹੈ ਰਿਆਇਤ ਕਿਸੇ ਨਾਲ ਕੋਈ ਨਹੀਂ। ਰਿਆਇਤ ਕਾਹਦੇ ਨਾਲ ਹੋਣੀ ਸੀ? ਕਿਸੇ ਨਾਲ ਵੀ ਕੋਈ ਰਿਆਇਤ ਨਹੀਂ।
ਜੋ ਗੁਰਬਾਣੀ ਹੈ ਸਭ ਵਾਸਤੇ ਇੱਕੋ ਹੀ ਹੈ, ਇਹ ਨਹੀਂ ਹੈ ਵੀ ਸਿੱਖਾਂ ਵਾਸਤੇ ਕੋਈ ਰਿਆਇਤ ਹੈ ਇਹਦੇ 'ਚ। ਹਾਂ, ਸਿੱਖ ਦਾ ਸਭ ਮੁਲਜ਼ਮ ਹੈ, ਜੇ ਸਿੱਖ ਬਣ ਕੇ ਵੀ ਇਹ ਪ੍ਰਚਾਰ ਕਰਦਾ, ਠੇਕਾ ਲੈ ਕੇ ਵੀ ਤੂੰ ਨਹੀਂ ਕਰਦਾ, ਤੂੰ ਤਾਂ ਸਗੋਂ ਜ਼ਿਆਦਾ ਮੁਲਜ਼ਮ। ਪੜਿਆ ਹੋਵੇ ਗੁਨਾਹਗਾਰ
ਓਮੀ ਸਾਧ ਨ ਮਾਰੀਐ
ਤਾਂ ਉਹ ਵੀ ਸਾਧ ਨਾ ਮਾਰੀਏ, ਤੂੰ ਪੜਿਆ ਹੈ, ਤੂੰ ਤਾਂ ਗੁਨਾਹਗਾਰ ਜ਼ਿਆਦਾ ਹੈ। ਫਿਰ ਜਿਹੜੇ ਬਾਣੀ ਪੜ੍ਹਦੇ ਨੇ ਗੁਨਾਹਗਾਰ ਜ਼ਿਆਦਾ ਨੇ। ਮਤ ਸੋਚਣ ਵੀ ਸਾਡਾ ਕੋਈ ਰਿਆਇਤ ਹੋਊਗੀ, ਰਿਆਇਤ ਕੋਈ ਨਹੀਂ ਹੋਣ ਵਾਲੀ ਕਿਸੇ ਨੂੰ। ਜਵਾਬ ਦੇਣਾ ਔਖਾ ਹੋ ਜਾਊਗਾ, ਜਵਾਬ ਦੇਣਾ ਔਖਾ ਹੋ ਜਾਊਗਾ।
ਜੇ ਨਹੀਂ ਮੰਨਦੇ।
ਜਿਹੜੇ ਨਹੀਂ ਪੜ੍ਹੇ ਉਹਨਾਂ ਨੂੰ ਸੌਖਾ ਜਵਾਬ ਦੇਣਾ ਵੀ ਸਮਝ ਨਹੀਂ ਆਈ ਸਾਨੂੰ ਤਾਂ ਉਲਟਾ ਸਮਝਾਤਾ, ਅਸੀਂ ਤਾਂ ਪੜ੍ਹਿਆ ਹੀ ਨਹੀਂ ਹੈ। ਔਖਾ ਹੋ ਜਾਊਗਾ ਜਵਾਬ ਦੇਣਾ ਉਹਨਾਂ ਨੂੰ, ਔਖਾ ਹੋਊ ਜਿਹੜੇ ਮੂਹਰੇ ਨੇ, ਦੂਜਿਆਂ ਨੂੰ ਸੌਖਾ ਜਵਾਬ ਦੇਣਾ।
ਬਰਨ ਚਿਹਨ ਜਿਹ ਜਾਤ ਨ ਪਾਤਾ।
ਨਾ ਵਰਣ ਨਾ ਚਿੰਨ੍ਹ ਨਾ ਜਾਤ ਹੈ ਨਾ ਪਾਤ ਹੈ, ਜਾਤ ਵੀ ਕੋਈ ਨਹੀਂ ਹੈ। ਜਾਤ ਦਾ ਉੱਥੇ ਕੀ ਕੰਮ? ਇਹ ਤਾਂ ਸਭ ਪੰਡਤ ਦੀਆਂ ਬਣਾਈਆਂ ਹੋਈਆਂ ਨੇ। ਪੰਡਤ ਦਾ ਚੂਲਾ ਸੀ ਲਾਹ ਕੇ ਪਰੇ ਮਾਰਿਆ, ਐ ਸਪਸ਼ਟ ਰੂਪ ਦੇ ਵਿੱਚ ਜਾਤ ਪਾਤ ਪੰਡਤ ਦੀ ਬਣਾਈ ਹੋਈ ਹੈ, ਲਾਹ ਕੇ ਉਹ ਮਾਰੀ ਇੱਕੋ ਹੀ ਲਾਈਨ 'ਚ। ਇਹੋ ਜਿਹੀ ਗੱਲ ਗੁਰਬਾਣੀ ਨਹੀਂ ਕਰ ਰਹੀ ਆਦ ਦੇ ਵਿੱਚ ਇੰਨੀ ਸਪਸ਼ਟ ਜਿੰਨੀ ਇੱਥੇ ਹੋ ਰਹੀ ਹੈ। ਇਹਨਾਂ ਨੂੰ ਕੀ ਪਤਾ? ਅਸਲ ਦੇ ਵਿੱਚ ਇਹ ਗੱਲ ਮੰਨਣੀ ਔਖੀ ਹੈ, ਤਾਂ ਭੱਜਦੇ ਨੇ ਤੋਂ ਜਿਹੜੇ ਭੱਜਦੇ ਨੇ ਨਾ, ਸਿੱਖ ਤਾਂ ਹੁਣੇ ਨਹੀਂ ਹੋ ਨਾ, ਉਹਨਾਂ ਨੇ ਸਿੱਖ ਬਣਨਾ, ਉਹਨਾਂ ਨੇ ਸਿੱਖ ਬਣਨਾ ਹੀ ਨਹੀਂ ਹੈ। ਸਪਸ਼ਟ ਗੱਲ ਕਰ ਰਹੀ ਹੈ ਨਾ, ਜਾਤ ਨਾ ਪਾਤਾ,
ਸੱਤ੍ਰ ਮਿੱਤ੍ਰ ਜਿਹ ਤਾਤ ਨ ਮਾਤਾ।
ਸ਼ਤਰੂ ਨਹੀਂ ਕੋਈ ਉਹਦਾ, ਕੋਈ ਮਿੱਤਰ ਨਹੀਂ। ਹੁਣ ਜਿਹਦਾ ਸ਼ਤਰੂ ਨਾ ਮਿੱਤਰ ਨਹੀਂ ਹੈ, ਨਾ ਤਾਤ ਹੈ ਨਾ ਬਾਪ ਹੈ ਨਾ ਮਾਂ ਹੈ ਸੰਸਾਰ 'ਚ, ਕੋਈ ਤੋੜ ਦੂ ਰਿਸ਼ਤੇ? ਕਿਹਨੇ ਤੋੜੇ ਨੇ? ਜੇ ਤੋੜੇ ਨੇ ਉਹਦੇ ਬਾਅਦ ਸਿੱਖ ਹੈ। ਜਿਵੇਂ ਕਬੱਡੀ ਖੇਡਣ ਵਾਲੇ ਜਿਹੜੇ ਆ ਗਏ ਨਾ ਖਾੜੇ 'ਚ, ਉਹੀ ਖੇਡਣਗੇ ਨਾ, ਕੱਪੜੇ ਲਾਹ ਕੇ ਆ ਗਏ ਖਾੜੇ 'ਚ। ਜਿਹੜਾ ਆ ਗਿਆ ਇਹ ਕੁਝ ਕਰਕੇ ਖਾੜੇ 'ਚ ਆਇਆ, ਜੋ ਉੱਥੇ ਜਿੱਤ ਹਾਰ ਜੋ ਫੇਰ ਹੋਣੀ ਹੈ। ਅਜੇ ਤਾਂ ਖਾੜੇ 'ਚ ਵੜਿਆ ਇਹ ਕੁਝ ਕਰਕੇ, ਸੱਤਰ ਮਿੱਤਰ ਤਿਆਗ ਕੇ, ਤਾਤਮਾ ਤਿਆਗ ਕੇ ਤਾਂ ਜੋ ਖਾੜੇ 'ਚ ਵੜਿਆ, ਨਹੀਂ ਤਾਂ ਖਾੜੇ ਦੇ ਬਾਹਰ ਖੜੇ ਹੋ ਤੁਸੀਂ ਸਾਰੇ, ਸਿੱਖ ਸਿੱਖ ਰੌਲਾ ਪਾਈ ਜਾਂਦੇ। ਅਜੇ ਉਹ ਖਾੜੇ 'ਚ ਵੜਿਆ, ਜਿੱਤ ਹਾਰ ਦਾ ਜੋ ਪਤਾ ਨਹੀਂ ਕੀ ਹੋਣਾ। ਜਿਹੜਾ ਭਲਵਾਨ ਖਾੜੇ 'ਚ ਵੜਿਆ ਕੀ ਪਤਾ ਜੋ ਗਾਹਾਂ ਕੀ ਹੋਣਾ।
ਹਾਂਜੀ ਤੂੰ ਜਾ।
ਉਹ ਖਾੜੇ 'ਚ ਵੜੇ ਨਹੀਂ, ਤੁਸੀਂ ਗੱਲਾਂ ਮਾਰੀ ਜਾਂਦੇ ਸਿੱਖੀ ਦੀਆਂ।
ਬੜੇ ਬੜੇ ਦਾਅਵੇ ਕਰੀ ਜਾਂਦੇ ਹੋਈ ਖਾਮਖਾ ਦੇ ਬੇਮਤਲਬ ਦੇ। ਉਹਨਾਂ ਚੋਂ ਹੀ ਛਾਂਟੀ ਆਉਣੀ ਜਿਹੜੇ ਅਖਾੜੇ 'ਚ ਵੜੇ ਨੇ, ਉਹਨੇ ਜੋ ਪਤਾ ਲੱਗੂਗਾ ਉੱਨੀ ਵੀਹ ਦਾ ਕਿਹੜਾ ਉੱਨੀ ਹੈ, ਕਿਹੜਾ ਪੰਦਰਾਂ ਹੈ, ਕਿਹੜਾ ਅਠਾਰਾਂ ਹੈ, ਕਿਹੜਾ ਵੀਹ ਹੈ, ਉੱਥੇ ਪਤਾ ਲੱਗੂ। ਉਹਨਾਂ 'ਚ ਹੋਊ ਜੇ ਕੋਈ ਪਾਸ ਹੋਇਆ। ਬਾਕੀ ਬਾਕੀ ਤਾਂ ਇਮਤਿਹਾਨ ਜਿਨ੍ਹਾਂ ਨੇ ਇਮਤਿਹਾਨ ਨਹੀਂ ਦਿੱਤਾ
ਉਹਦਾ ਰਿਜ਼ਲਟ ਕੀ ਹੈ?
ਉਹਨਾਂ ਦਾ ਫੇਲ ਪਾਸ ਦਾ ਕੀ ਮਤਲਬ? ਉਹ ਸਾਰੇ ਪਾਸ ਨੇ। ਜਦ ਪਰਚੇ ਨਹੀਂ ਦਿੱਤੇ ਤਾਂ ਸਾਰੇ ਪਾਸ ਨੇ, ਫੇਲ ਤਾਂ ਕੋਈ ਵੀ ਨਹੀਂ ਉਹਨਾਂ ਚੋਂ। ਫੇਲ ਤਾਂ ਤਾਂ ਹੋਊ ਜੇ ਪਰਚਾ ਦਊਗਾ, ਉਹ ਤਾਂ ਪਾਸ ਨੇ ਸਾਰੇ, ਉਹਨਾਂ ਦਾ ਨਹੀਂ ਰੌਲਾ। ਤਾਂ ਹੀ ਉਹ ਆਪਣੇ ਆਪ ਨੂੰ ਸਿੱਖ ਬੰਨੀ ਬੈਠੇ ਨੇ। ਉਹ ਕਿਹੜਾ ਪਰਚਾ ਦਿੱਤਾ? ਅਖਾੜੇ 'ਚ ਵੜਿਆ ਕੋਈ ਨਹੀਂ, ਪਰਚਾ ਦਿੱਤਾ ਕੋਈ ਨਹੀਂ, ਲੈਵਲ ਲਾ ਲਏ ਬੜੇ ਬੜੇ ਬ੍ਰਹਮ ਗਿਆਨੀਆਂ ਦੇ ਲੈਵਲ ਪਹਿਲਾਂ ਹੀ ਲਾ ਲਏ, ਸੰਤਾਂ ਦੇ ਲੈਵਲ ਪਹਿਲਾਂ ਹੀ ਲਾ ਲਏ, ਅਖਾੜੇ 'ਚ ਕੋਈ ਵੀ ਨਹੀਂ ਵੜਿਆ ਜੇ।
ਛੱਤਰ ਮਿੱਤਰ ਜਿਹ ਤਾਤ ਨ ਮਾਤਾ।
ਸੱਤਰ ਸ਼ਤਰੂ ਨਹੀਂ ਕੋਈ, ਕੋਈ ਮਿੱਤਰ ਨਹੀਂ ਹੈ। ਹੱਥ ਰੱਖ ਕੇ ਦੇਖਣਾ ਆਪਣੇ ਸ਼ਤਰੂ ਮਿੱਤਰ ਹੈ ਨਹੀਂ। ਜੇ ਸ਼ਤਰੂ ਮਿੱਤਰ ਹੈਗਾ ਜੋ ਅਖਾੜੇ 'ਚ ਨਹੀਂ ਵੜੇ, ਪਹਿਲਾਂ ਤਿਆਗ ਦੋ ਫਿਰ ਵੜਨ ਦੇਣਗੇ ਅਖਾੜੇ 'ਚ, ਸਭ ਨੂੰ ਨਹੀਂ ਵੜਨ ਦਿੰਦੇ ਉੱਥੇ। ਟੈਸਟ ਪਹਿਲਾਂ ਹੀ ਲਾ ਲੈਂਦੇ। ਓਹੋ, ਅੰਦਰ ਵੜਦੇ ਆਪਾਂ, ਵੀਆਈਪੀ ਲੋਕ ਆਏ ਹੁੰਦੇ ਨੇ, ਪਹਿਲਾਂ ਗੇਟ ਤੇ ਤਲਾਸ਼ੀ ਲੈ ਲੈਂਦੇ ਨੇ, ਪਹਿਲਾਂ ਚੈੱਕ ਕਰਕੇ ਅਖਾੜੇ 'ਚ ਵੜੂਗਾ ਕੋਈ। ਹਾਂਜੀ, ਇਹ ਟੈਸਟ ਹੈ ਆ ਜਿਹੜਾ ਟੈਸਟ ਹੈ ਅਖਾੜੇ 'ਚ ਵੜਨ ਦਾ, ਇਹ ਟੈਸਟ ਹੈ।
ਸਭ ਤੇ ਦੂਰ ਸਭਨ
ਜਿਹੜਾ ਇਹ ਟੈਸਟ ਦੇ ਦੂਗਾ ਉਹ ਜੋ ਅਖਾੜੇ 'ਚ ਵੜਿਆ ਸਮਝੋ ਪਾਸ ਨਹੀਂ ਹੋ ਗਿਆ ਉਹ। ਫਿਰ ਦੇਖਣਗੇ ਵੀ ਕਿੰਨੇ ਪਰਸੈਂਟ ਤੇ ਆ ਗਿਆ, ਕੋਈ ਇੱਕ ਅੱਧੀ ਪਰਸੈਂਟ ਵਿੱਚ ਹੈ ਤਾਂ ਨਹੀਂ, ਅਜੇ ਹੋਰ ਬਹੁਤ ਕੁਝ ਹੈਗਾ ਗਾਂ ਕਿਤੇ ਸੱਤਰ ਮਿੱਤਰ ਤਿਆਗਣ ਤੇ ਕਿਤੇ ਗੱਲ ਬਣ ਜੂਗੀ।
ਇਹਨਾਂ ਨੂੰ ਤਾਂ ਸਾਰੇ ਕਾਂਗਰਸ ਦਾ ਏਜੰਟ ਲੱਗਦੇ ਨੇ।
ਹਾਂਜੀ,
ਸਭ ਤੇ ਦੂਰ ਸਭਨ ਤੇ ਨੇਰਾ।
ਸਭ ਤੇ ਦੂਰ ਸਭਨ ਤੇ ਨੇੜਾ। ਜੇ ਤਾਂ ਬਾਹਰੋਂ ਟੋਲੋਗੇ ਫਿਰ ਤਾਂ ਇੰਨਾ ਦੂਰ ਹੈ ਲੱਭਣਾ ਹੀ ਨਹੀਂ। ਸਭ ਕੁਝ ਨੇੜੇ ਹੈ, ਚੰਦਰਮਾ ਸੂਰਜ ਸਭ ਕੁਝ ਨੇੜੇ ਹੈ ਜੇ ਬਾਹਰੋਂ ਟੋਲੋਗੇ। ਜਿੰਨੀ ਸ੍ਰਿਸ਼ਟੀ ਹੈ ਸਭ ਕੁਝ ਨੇੜੇ ਹੈ, ਉਹ ਤੋਂ ਦੂਰ ਹੈ ਉਹ, ਕਿਉਂਕਿ ਰਚਨਾ ਤੋਂ ਪਰੇ ਹੈ ਨਾ, ਭਵ ਸਾਗਰ ਤੋਂ ਪਰੇ ਹੈ ਨਾ। ਜੇ ਬਾਹਰੋਂ ਜਾਓਗੇ ਭਵ ਸਾਗਰ ਤੋਂ ਪਰੇ ਹੈ, ਚਲੇ ਜਾਓ ਕਿੰਨੀ ਦੂਰ ਹੈ ਭਵ ਸਾਗਰ। ਪਹਿਲਾਂ ਹੱਦ ਭਵ ਸਾਗਰ ਦੀ ਤੈਅ ਕਰ ਲਓ, ਫਿਰ ਕਹਾਂ ਚਲੇ ਜਾਓ। ਇੱਧਰ ਦੀ ਤਾਂ ਹੋ ਗਿਆ ਦੂਰ।
ਸਭਨ ਤੇ ਨੇਰਾ।
ਜੇ ਅੰਦਰ ਨੂੰ ਝਾਕੋਗੇ ਫਿਰ ਸਭ ਦੇ ਨੇੜੇ, ਅੰਦਰ ਹੈ ਹੀ ਨਹੀਂ ਹੋਰ ਕੁਝ ਉਹਦੇ ਬਿਨਾਂ। ਅੰਦਰ ਰਾਹ ਜਾਣਾ ਹੀ ਕੁਝ ਨਹੀਂ, ਅੰਦਰ ਨਹੀਂ ਕੋਈ ਆਉਂਦਾ ਹੈ, ਅੰਦਰ ਸਿੱਧਾ ਹੀ ਉਹ ਆਪ ਹੈ। ਅੰਦਰ ਦੀ ਨੇੜੇ ਹੈ, ਬਾਹਰ ਦੀ ਸਭ ਤੋਂ ਦੂਰ ਹੈ। ਕਿਹੜੇ ਰਸਤੇ ਜਾਣਾ ਹੈ ਕਿਸੇ ਨੇ, ਕਿਹੜੇ ਰਸਤੇ ਨਹੀਂ ਜਾਣਾ ਇਹ ਉਹ ਸੋਚ ਲਵੇ। ਦੂਰ ਵਾਲੇ ਰਾਹ ਜਾਣਾ, ਨੇੜੇ ਵਾਲੇ ਜਾਣਾ। ਦੂਰ ਵਾਲੇ ਰਾਹ ਜਿੱਥੇ ਕੋਈ ਪਹੁੰਚਿਆ ਨਹੀਂ ਹੈ, ਦੂਰ ਵਾਲੇ ਰਾਹ ਨਹੀਂ ਪਹੁੰਚਿਆ ਕੋਈ। ਜਿੰਨੇ ਪਹੁੰਚੇ ਨੇੜੇ ਵਾਲੇ ਰਾਹ, ਫਿਰ ਅਕਲਮੰਦ ਕਾਹਦਾ ਹੈ ਜਿਹੜਾ ਨੇੜੇ ਵਾਲਾ ਰਾਹ ਛੱਡ ਕੇ ਦੂਰ ਵਾਲੇ ਪਵੇ। ਦੂਰ ਵਾਲੇ ਰਾਹ ਪੈਣ ਵਾਲਾ ਕੋਈ ਅਕਲਮੰਦ ਹੈ। ਹਾਂ, ਦੂਰ ਵਾਲੇ ਰਾਹ ਜਾਂਦੇ ਨੇ ਸਾਇੰਸਦਾਨ, ਰਾਕਟ ਲੈ ਲੈ ਦੇਖਾਂਗੇ ਜਿਹੜਾ ਪਹੁੰਚ ਜੂ ਉੱਥੇ। ਇਹ ਜਾਂਦੇ ਨਾ ਉੱਤੇ ਨੂੰ, ਮਾਇਆ ਪਾਰ ਕਰ ਜਾਣ, ਦੇਖ ਲਾਂਗੇ ਫਿਰ ਜਿਹੜਾ ਕਰ ਜੂਗਾ। ਦੂਰ ਤਾਂ ਆਈ ਹੈ, ਮਾਇਆ ਪਾਰ ਕਰਨੀ ਹੈ, ਕਰ ਜੋ ਮਾਇਆ ਪਾਰ, ਦੇਖ ਲਾਂਗੇ ਕੋਈ ਕਰ ਗਿਆ ਤਾਂ ਦੱਸ ਦੇਣਾ ਆ ਕੇ ਵੀ ਉਹਦਾ ਵੀ ਕਰ ਗਿਆ।
ਜਲ ਥਲ ਮਹੀਅਲ ਜਾਹਿ ਬਸੇਰਾ।
ਜਲ ਥਲ ਮਹੀਅਲ ਜਾਹੇ ਬਸੇਰਾ, ਜਿਹਦਾ ਜਲ ਥਲ, ਜਲ ਵਿੱਚ ਥਲ ਵਿੱਚ ਮਹੀਅਲ, ਹੁਕਮ ਦਾ ਸਾਰੇ ਹੀ ਬਸੇਰਾ ਹੈ। ਹੁਕਮ ਦਾ ਬੱਧਾ ਹੀ ਸਭ ਕੁਝ ਖੜਾ ਹੈ। ਪੈ ਵਿੱਚ ਹੈ ਹੁਕਮ ਦੀ, ਪੈ ਵਿੱਚ ਹੈ ਸਭ ਕੁਝ, ਸਾਰਿਆਂ ਦੇ ਵਿੱਚ ਬਸੇਰਾ ਹੁਕਮ ਦਾ।
ਅਨਹਦ ਰੂਪ ਅਨਾਹਦ ਬਾਣੀ।
ਬਾਣੀ ਹੈ, ਦੇਖੋ ਕੀ ਹੈ ਉਹ, ਉਹਦਾ ਰੂਪ ਦੱਸਿਆ ਹੁਣ ਉਹ ਹੈ ਕੀ। ਫਿਰ ਜੇ ਆ ਨਹੀਂ, ਆ ਨਹੀਂ, ਉਹਦਾ ਰੂਪ ਰੇਖ ਨਹੀਂ, ਉਹ ਨਹੀਂ, ਫਿਰ ਹੈ ਕੀ? ਸਵਾਲ ਹੈ, ਹੈ ਕੀ? ਅਨਹਦ ਰੂਪ ਹੈ ਉਹਦਾ, ਰੂਪ ਤਾਂ ਉਹਦਾ ਹੈਗਾ, ਅਨਾਹਦ ਬਾਣੀ ਹੈ। ਅਨਾਹਦ ਬਾਣੀ ਉਹਨੂੰ ਕਹਿੰਦੇ ਨਹੀਂ ਕੰਨਾਂ ਨੂੰ ਨਹੀਂ ਸੁਣੀ ਜਾਂਦੀ। ਅਨਾਹਦ ਬਾਣੀ ਉਹ ਹੈ, ਦੋ ਚੀਜ਼ਾਂ ਦੀ ਟਕਰਾਅ ਤੋਂ ਆਵਾਜ਼ ਪੈਦਾ ਹੁੰਦੀ ਹੈ। ਜਿਹੜੀ ਮਾਇਆ ਦੇ ਵਿੱਚ ਆਵਾਜ਼ ਪੈਦਾ ਹੁੰਦੀ ਹੈ, ਆਵਾਜ਼ ਕਹਾਂਗੇ, ਸ਼ਬਦ ਪੈਦਾ ਹੁੰਦਾ ਮਾਇਆ ਦੇ ਵਿੱਚ, ਦੋ ਚੀਜ਼ਾਂ ਦੇ ਟਕਰਾਅ ਨਾਲ ਨਹੀਂ ਪੈਦਾ ਹੁੰਦਾ। ਹਵਾ ਤੇ ਆਕਾਸ਼ ਦੇ ਵਿੱਚ ਜਦ ਆਕਾਸ਼ ਨੂੰ ਅੱਡ ਹਵਾ ਹੋਈ ਤੇ ਸ਼ਬਦ ਪੈਦਾ ਹੋ ਗਿਆ, ਜਿਹੜਾ ਕੰਨਾਂ ਨੂੰ ਸੁਣਨ ਵਾਲਾ। ਹਵਾ ਚੱਲਦੀ ਹੈ, ਗੂੰਜਦੀ ਹੈ, ਸੁਣਦੀ ਹੈ ਆਪਾਂ ਨੂੰ, ਜ਼ੋਰ ਨਾਲ ਚੱਲਦੀ ਹੈ, ਪਰ ਉੱਥੇ ਇੱਕੋ ਹੀ ਹੈ ਜਿਹੜਾ ਉਹਦੇ ਜਿਹੜਾ ਸ਼ਬਦ ਪੈਦਾ ਹੋਊ, ਉਹ ਟਕਰਾਅ ਤਾਂ ਹੈ ਨਹੀਂ, ਅਨਾਹਦ ਬਾਣੀ ਉਹ ਤਾਂ। ਉੱਥੇ ਤੇ ਟਕਰਾਅ ਟਕਰਾਊ ਕਾਹਦੇ ਨਾਲ? ਅਨਾਹਦ ਬਾਣੀ। ਅਨਾਹਦ ਦੇ ਦੋ, ਇੱਕ ਹੈ ਉਹਦਾ ਕੋਈ ਐ ਨਹੀਂ ਹੈਗਾ ਵੀ ਇੱਥੇ ਤੱਕ, ਹਾਂ ਜਿਹੜਾ ਟਕਰਾਅ ਤੋਂ ਸ਼ਬਦ ਪੈਦਾ ਹੋਇਆ ਹੈ ਇੱਕ ਹੱਦ ਤੱਕ ਜਾਂਦਾ ਉਹਦੀ ਆਵਾਜ਼। ਜਿਹੜਾ ਦੋ ਚੀਜ਼ਾਂ ਦੇ ਟਕਰਾਅ ਤੋਂ ਆਵਾਜ਼ ਪੈਦਾ ਹੁੰਦਾ ਨਾ, ਜਿਵੇਂ ਆਪਾਂ ਹੱਥ ਨਾਲ ਹੱਥ ਮਾਰਦੇ ਹਾਂ ਆਵਾਜ਼ ਪੈਦਾ ਹੁੰਦੀ ਹੈ, ਕਹਿੰਦੇ ਦੋ ਹੱਥਾਂ ਤੇ ਬਿਨਾਂ ਤਾੜੀ ਨਹੀਂ ਵੱਜਦੀ, ਦੋ ਹੱਥਾਂ ਦੇ ਬਿਨਾਂ, ਦੋ ਚੀਜ਼ਾਂ ਦੇ ਬਿਨਾਂ ਸ਼ਬਦ ਨਹੀਂ ਪੈਦਾ ਹੁੰਦਾ। ਉਹ ਕਿਸੇ ਹੱਦ ਤੱਕ ਜਾਂਦੀ ਹੈ, ਕਿੱਡੀ ਵੱਡੀ ਆਵਾਜ਼ ਹੈ ਉਹਦੀ ਦੂਰ ਚਲੀ ਜਾਂਦੀ ਹੈ। ਕਿਉਂਕਿ ਉਹ ਅਨਾਹਦ ਬਾਣੀ ਹੈ, ਇਸ ਕਰਕੇ ਉਹ ਸਰਬ ਵਿਆਪੀ ਹੈ, ਸਰਬ ਵਿਆਪੀ।
ਐ ਨਹੀਂ ਹੈਗੀ ਵੀ ਇੱਥੇ ਕੁ ਰੁਕ ਗਈ ਜਾ ਕੇ ਅਨਹਦ ਬਾਣੀ।
ਚਰਨ ਸ਼ਰਨ ਜਿਹ ਬਸਤ bhawani.
bhawani ਜਿਹੜੀ ਹੈਗੀ ਹੈ ਉਹ ਬਾਣੀ ਦੇ ਚਰਨਾਂ ਦੇ ਸ਼ਰਨ ਵਿੱਚ ਹੀ ਹੈ bhawani. ਚਰਨ ਸ਼ਰਨ ਜੇ ਬਸਤ bhawani. ਇਹਨਾਂ ਵਾਲੀ ਜਿਹੜੀ bhawani ਹੈ ਨਾ, ਜਿਹੜੀ ਇਹਨਾਂ ਵਾਲੀ bhawani, ਉਹ ਤਾਂ ਆਪੇ bhawani ਹੈ ਬਾਣੀ ਤਾਂ, ਜਿਹਨੂੰ ਇਹ bhawani ਕਹਿੰਦੇ ਨੇ, ਜਿਹਨੂੰ ਭਗਤ ਕਹਿੰਦੇ ਮੁਕਤੀ ਬਰੀ ਮੁਕਤੀ ਕੀ ਬਰੀਆ ਕਹਾਂ ਛੁਪਾਨੀ,
ਛਪਾਨੀ ਤੁਮ ਕਹੀਅਤੀ ਆਦ bhawani.
ਤੂੰ ਕਹੀ ਅਤੀ ਆਦ bhawani, ਤੈਨੂੰ ਤੂੰ ਤਾਂ ਆਦ bhawani ਕਹਿੰਦੇ ਸੀ ਤੈਨੂੰ ਤਾਂ ਲੋਕ, ਮੁਕਤ ਕੀ ਬਰੀਆ ਕਹਾਂ ਛੁਪਾਨੀ, ਮੁਕਤੀ ਦੇ ਵੇਲੇ ਕਿੱਥੇ ਛੁਪ ਗਈ ਤੂੰ? ਉਸ bhawani ਦੀ ਗੱਲ ਹੈ ਇੱਥੇ, ਕਿਉਂਕਿ ਇਹ ਜਿਹੜੀ ਬਾਣੀ ਹੈ ਨਾ ਅਨਹਦ ਬਾਣੀ, ਇਹ ਤਾਂ ਆਪੇ bhawani ਹੈ। ਤੁਹਾਡੇ ਵਾਲੀ bhawani ਉਹਦੇ ਚਰਨਾਂ ਦੀ ਸ਼ਰਨਾਂ 'ਚ ਰਹਿੰਦੀ ਹੈ, ਸਮਝਿਆ ਨਹੀਂ? ਤੁਹਾਡੇ ਵਾਲੇ ਚਰਨ ਸ਼ਰਨ ਜੇ ਬਸ bhawani, ਕਿਉਂਕਿ bhawani ਦਾ ਜਿਹੜਾ ਆਪਣਾ ਉੱਥੇ ਆਇਆ ਹੋਇਆ, ਆਪਾਂ ਪਿੱਛੇ ਪੜ੍ਹਿਆ ਹੈ, ਸੋਈ bhawani ਨਾਮ ਕਹਾਈ।
bhawani
ਪ੍ਰਥਮ ਕਾਲ ਸਭ ਜਗ ਕੋ ਤਾਤਾ। ਸਭ ਤੋਂ ਪਹਿਲਾਂ ਜਿਹੜਾ ਕਾਲ ਹੈ, ਕਾਲ ਕੀ ਹੁਕਮ ਹੈ, ਸਭ ਜਗ ਦਾ ਬਾਪ ਹੈ, ਸਭ ਜਗ ਕੋ ਤਾਤਾ। ਜਾਤੇ ਪਿਓ ਭਿਓ ਤੇਜ ਵਿਖਿਆਤਾ, ਜਿੱਥੇ ਸਭ ਨੂੰ ਤੇਜ ਮਿਲਿਆ, ਚਾਨਣ ਹੋਇਆ, ਤੇਜ ਫੈਲਿਆ, ਸੋਈ bhawani ਨਾਮ ਕਹਾਈ। ਉਹ ਤਾਂ ਆਪੇ bhawani ਹੈ ਫਿਰ। ਜਿਨ ਸਗਰੀ ਇਹ ਸਿਸ਼ਟ ਉਪਾਈ। ਹੁਣ ਇਹਨਾਂ ਵਾਲੀ bhawani ਦੀ ਗੱਲ ਹੈ ਨਾ ਕਿ ਉਸ bhawani ਦੀ ਗੱਲ ਹੈ। ਜਿਹੜੀ ਗੁਰਮਤਿ ਚ bhawani ਉਹਦੀ ਗੱਲ ਨਹੀਂ ਹੈ।
ਉਹਦੇ ਲਈ ਅਨਹਦ ਬਾਣੀ ਆ ਗਿਆ।
ਜਿਹੜੀ ਇਹ bhawani ਮੰਨਦੇ ਨੇ ਹਿੰਦੂ ਮਤ ਵਾਲੇ, ਉਸ bhawani ਦੀ ਗੱਲ ਹੈ। ਚਰਨ ਸ਼ਰਨ ਜੇ ਬਸਤ, ਉਹ bhawani ਵੀ ਇਹਦੇ ਹੁਕਮ 'ਚ ਹੈ।
bhawani
ਚਰਨ ਛੱਡਣਾ ਮਤਲਬ ਹੁਕਮ 'ਚ ਹੈ। ਜਿਹੜਾ ਹੁਕਮ ਦੇ ਵਿੱਚ ਹੁੰਦਾ ਚਰਨ ਛੱਡ ਕੇ ਬਸਦਾ ਹੁੰਦਾ। ਕਿਤੇ ਉਹ ਅਰਥ ਨਹੀਂ ਮੰਨ ਲੈਣੇ ਜਿਹੜੇ bhawani ਸਾਨੂੰ ਗੁਰਮਤਿ ਚ ਆਈ ਹੋਈ ਹੈ। ਗੁਰਮਤਿ ਚ bhawani ਮਾਤਾ ਰੂਪ ਹੈ, ਜਿਹਦੀ ਗੱਲ ਹੋ ਰਹੀ ਹੈ ਅਕਾਲ, ਉਹ ਪਿਤਾ ਰੂਪ ਹੈ। bhawani ਦਾ ਹੀ ਉਹ ਅਸਤੋਤਰ ਆਊਗਾ, ਦੁਰਗਾ ਅਸਤੋਤਰ ਜਿਹੜਾ ਗਾਹਾਂ ਹੋਣਾ, ਦੀਰਘ ਤਰਪੰਗੀ ਛੰਦ ਆਉਣਾ ਇਹਦੇ ਵਿੱਚ, ਉਹ bhawani ਦਾ ਹੀ ਹੈ। ਇਹ ਤਾਂ ਦੋ ਇੱਕ ਨੇ, ਨੌ ਦੋ ਨੇ, ਇੱਕੋ ਹੀ ਚੀਜ਼ ਹੈ, ਇੱਕ ਦੇ ਹੀ ਦੋ ਨੌ ਨੇ।
ਕਿਉਂਕਿ ਸਾਡੀ ਬੋਲੀ 'ਚ ਦੋ ਨਾਂ ਆਉਂਦੇ ਨੇ ਨਾ, ਬੋਲੀ ਦੋ ਨਾਂ ਵਾਲੀ ਹੈ।
ਚਰਨ ਸ਼ਰਨ ਜਿਹ ਬਸਤ bhawani, ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ।
ਹਾਂ, ਬ੍ਰਹਮਾ ਵਿਸ਼ਨੂੰ ਨੇ ਅੰਤ ਨਹੀਂ ਪਾਇਆ। ਦੇਖੋ ਜਿਹੜੇ ਸਿੱਖ ਹੈ, ਸਿੱਖ ਹੈ, ਹੁਣ ਮਾਤਾ ਸੁੰਦਰੀ ਹੈ, ਹੁਣ ਕਹੀ ਜਾਣ ਸੁੰਦਰ ਕੌਰ ਗੁਜਰ ਕੌਰ, ਕੀ ਫਰਕ ਪੈਂਦਾ ਇਹਨਾਂ ਦੇ ਕਹਿਣ ਤੇ? ਇਹਨਾਂ ਨੂੰ ਕਿਉਂ ਪ੍ਰੋਬਲਮ ਆਈ ਹੈ ਇਹ ਗੱਲ ਕਹਿਣ ਦੀ? ਕਿਉਂਕਿ ਅੰਮ੍ਰਿਤ ਛਕਾਉਣ ਲੱਗ ਗਏ ਇਹ, ਤਾਂ ਪ੍ਰੋਬਲਮ ਹੁੰਦੀ ਹੈ ਵੀ ਲੋਕ ਕਿਉਂ ਨਹੀਂ ਬਦਲਿਆ, ਬਾਕੀ ਸਿੰਘ ਲੱਗ ਗਏ। ਫਿਰ ਵੀ ਇਤਿਹਾਸ ਸਜਾਏ ਸਿੰਘ ਨੇ, ਸਿੰਘਣੀਆਂ ਤਾਂ ਸਜਾਈਆਂ ਹੀ ਨਹੀਂ, ਸਜਾਏ ਤਾਂ ਸਿੰਘ ਨੇ, ਪੰਜ ਪਿਆਰੇ ਸਾਰੇ ਆਦਮੀ ਉਹਨੇ। ਜਿਹੜੇ ਲੋਕ ਹੁਣ ਰੌਲਾ ਪਾ ਰਹੇ ਨੇ ਉਹਨਾਂ ਨੂੰ ਧਰਮ ਦਾ ਗਿਆਨ ਹੈ ਨਹੀਂ, ਨਾਲੇ ਧਾਰਮਿਕ ਬੰਦੇ ਹੀ ਨਹੀਂ, ਧਰਮ ਉਹਨਾਂ ਦਾ ਵਿਸ਼ਾ ਹੀ ਹੈ ਨਹੀਂ, ਉਹਨਾਂ ਦਾ ਵਿਸ਼ਾ ਧਰਮ ਹੈ ਹੀ ਨਹੀਂ। ਧਰਮ ਵਿਸ਼ਾ ਹੁੰਦਾ ਇੱਕ, ਬਚਪਨ ਤੋਂ ਪੜ੍ਹਿਆ ਜਾਂਦਾ। ਜਿਹਨਾਂ ਦਾ ਧਰਮ ਵਿਸ਼ਾ ਹੈ ਉਹਨਾਂ 'ਚ ਰੌਲਾ ਨਹੀਂ ਹੈ। ਇਹ ਅਰਧ ਸਰੀਰੀ ਲਿਖਿਆ, ਅਰਧ ਸਰੀਰੀ ਨਾਲ ਨਾ ਛੋਡੂ ਤਾਂ ਤੇ ਹਿੰਦੂ ਹੀ ਰਹੀ। ਔਰਤ ਕਾ ਕਿਆ ਕਰੀਏ, ਉਹ ਵੀ ਸਵਾਲ ਖੜਾ ਵਿੱਚ। ਇਹ ਸ਼ਬਦ ਕਿਉਂ ਲਿਆ ਹੋਇਆ ਕਬੀਰ ਦਾ ਵਿੱਚ ਗੁਰਬਾਣੀ ਨੇ? ਕਹਿੰਦਾ ਔਰਤ ਦਾ ਕੀ ਕਰੋਗੇ, ਉਹਦਾ ਤਾਂ ਧਰਮ ਧਾਰਨ ਹੋ ਨਹੀਂ ਸਕਦਾ।
ਆ ਸੁਣੋ ਤਾਂ ਕਰੇ ਜੋ ਮੁਸਲਮਾਨ ਹੋਏਗਾ।
ਮੁਸਲਮਾਨ ਤਾਂ ਸੁੰਨਤ ਕਰਦੇ ਹੋ ਗਏ, ਔਰਤ ਦਾ ਕੀ ਕੀਤਾ ਤੁਸੀਂ? ਹਿੰਦੂਆਂ ਨੇ ਵੀ ਨਹੀਂ ਕੀਤਾ ਔਰਤ ਦਾ ਕੋਈ ਜਨੇਊ ਨਹੀਂ ਪਾਇਆ ਕਿਸੇ ਨੇ। ਅੰਗਰੇਜ਼ ਵੀ ਬੈਪਟਾਈਜ਼ ਨਹੀਂ ਕਰਦੇ, ਕੋਈ ਵੀ ਨਹੀਂ ਕਰਦਾ। ਇਹ ਇਹ ਤਾਂ ਨਾਮਧਾਰੀਆਂ ਨੇ ਸ਼ੁਰੂ ਕਰ ਲਿਆ ਸੀ। ਇਹ ਤਾਂ ਸਿਰਫ ਜਿਹੜਾ ਹੈ ਨਾ ਸਮਾਜਿਕ ਗੱਲ ਦੇ ਵਿੱਚ ਸਮਾਜਿਕ ਹੋ ਸਕਦਾ, ਸਮਾਜਿਕ ਗੱਲ ਹੋਰ ਹੈ, ਸਮਾਜ ਬਰਾਬਰੀ ਹੋਰ ਗੱਲ ਹੈ। ਅਨਿਆਏ ਅਸਲ ਸਮਾਜ 'ਚ ਹੋ ਰਿਹਾ ਔਰਤ ਨੂੰ, ਧਰਮ 'ਚ ਤਾਂ ਕੋਈ।